ਤੇਰਾ ਸ਼ਾਂਤ ਸੁਭਾਅ, ਤੇਰਾ ਸ਼ਾਂਤ ਸੁਭਾਅ ਮੈਨੂੰ ਮੋਹ ਲੈਂਦਾ, ਤੇਰਾ ਸ਼ਾਂਤ ਸੁਭਾਅ ਮੈਨੂੰ ਵਸ ਕਰ ਲੈਂਦਾ। ਤੇਰਾ ਸ਼ਾਂਤ ਸੁਭਾਅ ਮੇਰੀ ਬਣ ਗਈ ਮੱਲਮ, ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ। ਇਸ ਗੁੱਸੇ ਦਾ ਬਸ ਇੱਕੋ ਹੱਲ, ਤੇਰਾ ਸ਼ਾਂਤ ਸੁਭਾਅ ਮਨ ਪਾ ਗਿਆ ਠੰਡ। ਵੈਰ ਮੁਕਤ ਹੁਣ ਬਣ ਗਿਆ ਮਨ, ਤੇਰਾ ਸ਼ਾਂਤ ਸੁਭਾਅ ਮੈਨੂੰ ਸਮਝਾ ਗਿਆ ਸਭ। ਬੁੱਧੀ ਦਾ ਮੇਰਾ ਵਧਿਆ ਕੱਦ, ਕੀ ਅਕਲਮੰਦ ਮੈਂ ਬਣ ਗਿਆ ਦੱਸ। ਸਭ ਤੋਂ ਸੁੱਚੀ ਮੇਰੀ ਨਿਗਾਹ ਬਣੀ, ਫਿਰ ਸਭ ਤੋਂ ਉੱਚੀ ਮੇਰੀ ਸੋਚ ਬਣੀ। ਤੇਰਾ ਸ਼ਾਂਤ ਸੁਭਾਅ ਮੈਨੂੰ ਮੋਹ ਲੈਂਦਾ, ਤੇਰਾ ਸ਼ਾਂਤ ਸੁਭਾਅ ਮੈਨੂੰ ਵਸ ਕਰ ਲੈਂਦਾ। ਤੇਰਾ ਸ਼ਾਂਤ ਸੁਭਾਅ ਮੇਰੀ ਬਣ ਗਈ ਮੱਲਮ, ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ। ਮੈਂ ਰੱਜ ਕੇ ਤੇਰਾ ਸ਼ੁਕਰ ਕਰਾਂ, ਤੇਰੇ ਸ਼ਾਂਤ ਸੁਭਾਅ ਦੀ ਮੈਂ ਕਦਰ ਕਰਾਂ। ਤੇਰਾ ਸ਼ਾਂਤ ਸੁਭਾਅ ਮੇਰੇ ਘਰ ਦੀ ਰੌਣਕ, ਤੇਰਾ ਸ਼ਾਂਤ ਸੁਭਾਅ ਤੇਰੀ ਨਿਰਮਲ ਫਿਤਰਤ। ਮਨ ਉਲਝਣ ਜਦ ਵੀ ਫਿਕਰ ਪਵੇ, ਤੇਰਾ ਸ਼ਾਂਤ ਸੁਭਾਅ ਇਹ ਚਿੰਤਾ ਦੂਰ ਕਰੇ। ਜਦ ਵੀ ਔਖਾ ਵਕਤ ਲੱਗੇ, ਤੇਰਾ ਸ਼ਾਂਤ ਸੁਭਾਅ ਮੇਰੇ ਸੰਗ ਰਵੇ। ਤੇਰਾ ਸ਼ਾਂਤ ਸੁਭਾਅ ਮੈਨੂੰ ਮੋਹ ਲੈਂਦਾ, ਤੇਰਾ ਸ਼ਾਂਤ ਸੁਭਾਅ ਮੈਨੂੰ ਵਸ ਕਰ ਲੈਂਦਾ। ਤੇਰਾ ਸ਼ਾਂਤ ਸੁਭਾਅ ਮੇਰੀ ਬਣ ਗਈ ਮੱਲਮ, ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ। ਮੈਨੂੰ ਆਦਤ ਤੇਰੀ ਐਸੀ ਪਈ, ਤੈਨੂੰ ਦੂਰ ਜਮਾ ਮੈਂ ਕਰ ਨਾ ਪਾਈ। ਤੇਰਾ ਸੁਭਾਅ ਲੱਗੇ ਸਭ ਤੋਂ ਚੰਗਾ, ਜਿਵੇਂ ਰੱਬ ਦੇ ਘਰ ਵਿੱਚ ਮੈਂ ਕੱਲਾ ਬੰਦਾ। ਤੂੰ ਤੇ ਮੈਂ ਚੱਲ ਕਿੱਥੇ ਦੂਰ ਚੱਲੀਏ, ਇਸ ਜੱਗ ਨੂੰ ਪਿੱਛੇ ਛੱਡ ਚੱਲੀਏ। ਤੂੰ ਸਾਂਭ ਕੇ ਰੱਖ ਮੇਰੀ ਇੱਜ਼ਤ ਯਾਰਾ, ਤੇਰਾ ਸ਼ਾਂਤ ਸੁਭਾਅ ਮੇਰਾ ਬਣ ਗਿਆ ਸਹਾਰਾ। ਤੇਰਾ ਸ਼ਾਂਤ ਸੁਭਾਅ ਮੈਨੂੰ ਮੋਹ ਲੈਂਦਾ, ਤੇਰਾ ਸ਼ਾਂਤ ਸੁਭਾਅ ਮੈਨੂੰ ਵਸ ਕਰ ਲੈਂਦਾ। ਤੇਰਾ ਸ਼ਾਂਤ ਸੁਭਾਅ ਮੇਰੀ ਬਣ ਗਈ ਮੱਲਮ, ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ। ਤੇਰਾ ਸ਼ਾਂਤ ਸੁਭਾਅ ਮੇਰੀ ਬਣ ਗਈ ਮੱਲਮ, ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ। ਤੇਰਾ ਸ਼ਾਂਤ ਸੁਭਾਅ ਮੇਰੀ ਵਸ ਕਰ ਗਈ ਧੜਕਨ।